Hello viewers, once again welcome to all. ਦੋਸਤੋ, ਅੱਜ ਅਸੀਂ ਜਾਣਾਂਗੇ ਜੇਕਰ ਸੇਵਾ ਕੇਂਦਰ ਵਿੱਚ ਬਣਿਆ ਸਰਟੀਫਿਕੇਟ ਅਸੀਂ ਵੈਰੀਫਾਈ ਕਰਨਾ ਹੈ ਕਿ ਉਹ ਅਸਲੀ ਹੈ ਜਾਂ ਨਕਲੀ ਹੈ, ਤਾਂ ਕਿਵੇਂ ਕਰਾਂਗੇ। ਜਿਵੇਂ ਬਹੁਤ ਸਾਰੇ ਮਹਿਕਮਿਆਂ ਵਿੱਚ ਸਰਟੀਫਿਕੇਟ ਡੁਪਲੀਕੇਟ ਸਬਮਿਟ ਕੀਤੇ ਜਾਂਦੇ ਆ, ਪਰ ਜੇਕਰ ਅਸੀਂ ਆਨਲਾਈਨ ਵੈਰੀਫਾਈ ਕਰਨਾ ਹੋਵੇ ਤਾਂ ਅਸੀਂ ਕਿਵੇਂ ਕਰ ਸਕਦੇ ਹਾਂ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸਭ ਤੋਂ ਪਹਿਲਾਂ ਅਸੀਂ ਗਵਰਨਮੈਂਟ ਦੀ ਵੈਬਸਾਈਟ ਈ ਸੇਵਾ ਪੰਜਾਬ ਨੂੰ ਓਪਨ ਕਰਾਂਗੇ। ਇਸ ਵੈਬਸਾਈਟ ਨੂੰ ਓਪਨ ਕਰਨ ਤੋਂ ਬਾਅਦ ਅਸੀਂ ਈ ਸੇਵਾ ਵਾਲੀ ਆਪਸ਼ਨ ਤੇ ਕਲਿੱਕ ਕਰਾਂਗੇ। ਇਸ ਆਪਸ਼ਨ ਤੇ ਕਲਿੱਕ ਕਰਨ ਤੋਂ ਬਾਅਦ ਅਸੀਂ ਵੈਬਸਾਈਟ ਦੇ ਹੋਮ ਪੇਜ ਤੇ ਸਰਟੀਫਿਕੇਟ ਦੀ ਪੜਤਾਲ ਵਾਲੀ ਆਪਸ਼ਨ ਓਪਨ ਹੋ ਰਹੀ ਹੈ। ਇਸ ਆਪਸ਼ਨ ਤੇ ਅਸੀਂ ਕਲਿੱਕ ਕਰਾਂਗੇ। ਇਸ ਆਪਸ਼ਨ ਤੇ ਕਲਿੱਕ ਕਰਨ ਤੋਂ ਬਾਅਦ ਸਾਡੇ ਕੋਲ ਇੱਕ ਨਵਾਂ ਪੇਜ ਓਪਨ ਹੋਵੇਗਾ ਜੀ, ਜਿਹਦੇ ਵਿੱਚ ਡਾਕੂਮੈਂਟ ਦਾ ਸੀਰੀਅਲ ਨੰਬਰ ਸਬਮਿਟ ਕਰਾਂਗੇ। ਇਹ ਮੇਰੇ ਕੋਲ ਪਹਿਲਾਂ ਤੋਂ ਹੀ ਕੋਈ ਇੱਕ ਡਾਕੂਮੈਂਟ ਮੌਜੂਦ ਹੈ, ਤੁਹਾਨੂੰ ਮੈਂ ਸੈਂਪਲ ਵਾਸਤੇ ਦਿਖਾ ਰਿਹਾ। ਇਹ ਸਰਟੀਫਿਕੇਟ ਦਾ ਸੀਰੀਅਲ ਨੰਬਰ ਹੁੰਦਾ, ਇਸ ਉੱਪਰ ਲਿਖਿਆ ਹੁੰਦਾ, ਮੈਂਸ਼ਨ ਕੀਤਾ ਹੁੰਦਾ। ਇਹਨੂੰ ਅਸੀਂ ਕਾਪੀ ਕਰਾਂਗੇ। ਇਹਨੂੰ ਕਾਪੀ ਕਰਨ ਤੋਂ ਬਾਅਦ ਅਦਰਵਾਈਜ਼ ਅਸੀਂ ਟਾਈਪ ਵੀ ਕਰ ਸਕਦੇ ਹਾਂ। ਕਾਪੀ ਕਰਨ ਤੋਂ ਬਾਅਦ ਕੈਪਚਾ ਕੋਡ ਨੂੰ ਭਰਾਂਗੇ। ਕੈਪਚਾ ਕੋਡ ਐਂਟਰ ਕਰਨ ਤੋਂ ਬਾਅਦ ਅਸੀਂ ਸਰਚ ਬਟਨ ਤੇ ਕਲਿੱਕ ਕਰਾਂਗੇ। ਜਿਵੇਂ ਹੀ ਸਰਚ ਬਟਨ ਤੇ ਕਲਿੱਕ ਕਰਾਂਗੇ ਤਾਂ ਉਹ ਸਰਟੀਫਿਕੇਟ, ਸੰਬੰਧਿਤ ਸਰਟੀਫਿਕੇਟ ਸਾਈਟ ਦੇ ਉੱਪਰ ਸ਼ੋਅ ਹੋ ਜਾਵੇਗਾ। ਦੋਸਤੋ, ਜੇਕਰ ਸਰਟੀਫਿਕੇਟ ਜੈਨੂਅਨ ਤੇ ਅਸਲੀ ਹੋਊਗਾ ਤਾਂ ਹੀ ਇਹ ਪੋਰਟਲ ਓਪਨ ਹੋਊਗਾ, ਅਦਰਵਾਈਜ਼ ਇਹ ਸਰਟੀਫਿਕੇਟ ਓਪਨ ਨਹੀਂ ਹੋਊਗਾ। ਜੇ ਤੁਸੀਂ ਸੀਰੀਅਲ ਨੰਬਰ ਕਰੈਕਟ ਭਰਿਆ ਹੋਊਗਾ ਤਾਂ ਹੀ ਓਪਨ ਹੋਊਗਾ, ਜੇ ਜੈਨੂਅਨ ਹੋਊਗਾ ਤਾਂ ਹੀ ਇਹ ਵਾਲਾ ਪੇਜ ਖੁੱਲ੍ਹੇਗਾ। ਇੱਥੇ ਲਿਖਿਆ ਹੋਇਆ ਫॉर ਵੈਰੀਫਿਕੇਸ਼ਨ ਪਰਪਸ ਓਨਲੀ। ਠੀਕ ਹੈ ਦੋਸਤੋ, ਇਹ ਸੀ ਪ੍ਰੋਸੈਸ ਜੇਕਰ ਅਸੀਂ ਸਰਟੀਫਿਕੇਟ ਨੂੰ ਆਨਲਾਈਨ ਵੈਰੀਫਾਈ ਕਰਨਾ, ਉਹ ਜੈਨੂਅਨ ਆ ਜਾਂ ਨਕਲੀ, ਤਾਂ ਕਿਵੇਂ ਕਰ ਸਕਦੇ ਹਾਂ। ਜੇਕਰ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰਨਾ। Thank you.